ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਹੈ ਤਾਂ ਕਿਵੇਂ ਬਚਿਆ ਜਾ ਸਕਦਾ? ਇਹ ਕਿੰਨੇ ਬੰਦੇ ਆ ਸਕਦੇ ਇਹਦੇ 'ਚ?
ਚਾਰ ਬੰਦੇ ਆ ਸਕਦੇ ਆਰਾਮ ਨਾਲ।
ਅੱਛਾ, ਪਤਾ ਲੱਗੇ ਕਿ ਜੰਗ ਛਿੜ ਗਈ ਹੈ, ਕਿਵੇਂ ਬਚਿਆ ਜਾ ਸਕਦਾ?
ਅੱਛਾ, ਮੈਂ ਤੁਹਾਨੂੰ ਦੱਸਾਂ, ਜਿਵੇਂ ਇੱਥੇ ਹੈ ਆ, ਹੁਣ ਆਉਣਾ, ਜਿਵੇਂ ਇੱਥੇ ਭੱਜ ਕੇ ਆਏ ਤੇ ਸਿੱਧਾ ਇਹਦੇ ਨਾਲ ਜੁੜ ਕੇ ਖੜੇ ਹੋ ਜਾਓ।
ਹਾਂ ਹਾਂ ਤੇ ਪਿਲਰ ਦੇ।
ਇੱਥੇ ਖਾਂ ਸਭ ਤੋਂ ਘੱਟ ਖਤਰਾ ਹੈ।
ਹੂੰ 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 ਹੂੰ
ਆਹ ਤੁਹਾਡੀਆਂ ਅਲਮਾਰੀਆਂ ਹੈਗੀਆਂ ਨੇ ਵੱਡੀਆਂ ਸਾਰੀਆਂ, ਇਹਦੇ ਅੰਦਰ ਵੜ ਜਾਓ, ਇਹਦੇ ਅੰਦਰ ਵੜ ਕੇ ਬਹਿ ਜਾਓ। ਪਾਕਿਸਤਾਨ 'ਚ ਇਕਹੱਤਰ 'ਚ ਲੜਾਈ ਹੁੰਦੀ, ਬੰਬ ਡਿੱਗਦੇ ਸੀਗੇ, ਜਦ ਬੰਕਰ ਬੰਕਰ ਤੋਂ ਅਸੀਂ ਪਾਸੇ ਹੋ ਜਾਂਦੇ ਸੀ, ਦਰਖਤ ਥੱਲੇ ਆਰਾਮ ਨਾਲ ਬਹਿ ਜਾਣਾ, ਬੰਬ ਕੋਈ ਉੱਧਰ ਡਿੱਗਣਾ, ਕੋਈ ਉੱਧਰ, ਸਾਨੂੰ ਨੁਕਸਾਨ ਨਹੀਂ ਹੋਇਆ।
ਹਾਂ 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 ਹੂੰ
ਤਾਂ ਲੋਕ ਲੋਕਾਂ ਨੂੰ ਹਮੇਸ਼ਾ ਦਲੇਰ ਹੋਣਾ ਚਾਹੀਦਾ, ਡਰਨਾ ਨਹੀਂ ਚਾਹੀਦਾ ਕਿ ਹਾਂ ਬਾਹਰ ਦੇ ਬੰਦੇ ਆ ਗਏ ਜਾਂ ਕੋਈ। ਜਦੋਂ ਹੱਲਾ ਬੁਲਾਉਂਦੇ ਜਾਂਦੇ ਹੁੰਦੇ ਸਾਡੇ ਸਿੱਖ ਰੈਜੀਮੈਂਟ ਜਾਂ ਦੂਜੀ ਰੈਜੀਮੈਂਟ, ਉਹ ਪਿੰਡੋਂ ਵਾਲੇ ਵੀ ਤੁਰ ਪੈਂਦੇ ਸੀ ਨਾਲ ਹੀ।
ਅੱਛਾ,
ਹਾਂ, ਬੜੇ ਦਲੇਰ ਨੇ, ਬੜੇ ਤਕੜੇ ਬੰਦੇ ਬੰਦੇ।
ਲੜਾਈ ਛਿੜੇਗੀ ਕਿ ਨਹੀਂ? ਕੀ ਕਿੰਨੇ ਚਾਂਸ ਹੈ?
ਲੜਾਈ ਪੂਰੇ ਜਿਸ ਲੈਵਲ ਦੇ ਉੱਤੇ ਕਹਿ ਰਹੇ ਉਸ ਹਿਸਾਬ ਤੇ ਤਾਂ ਪੋਸੀਬਿਲਿਟੀ ਨਹੀਂ ਹੈ।
ਭਾਰਤ ਪਾਕਿਸਤਾਨ ਤਣਾਅ ਦੇ ਚਲਦੇ ਕੱਲ ਪੰਜਾਬ ਦੇ ਵੀਹ ਥਾਵਾਂ ਤੇ ਮੌਕ ਡਰਿਲ ਕੀਤੀ ਜਾ ਰਹੀ ਹੈ। ਮੌਕ ਡਰਿਲ ਦਾ ਮਤਲਬ ਕੀ ਹੈ ਔਰ ਇਸ ਮੌਕ ਡਰਿਲ ਦੇ ਦੌਰਾਨ ਜਿਹੜੇ ਫੌਜੀ ਦਸਤੇ ਨੇ, ਚਾਹੇ ਲੋਕਲ ਪ੍ਰਸ਼ਾਸਨ ਹੈ, ਉਹ ਮੌਕ ਡਰਿਲ ਕਿਵੇਂ ਕਰਦਾ? ਅਗਰ ਭਾਰਤ ਤੇ ਪਾਕਿਸਤਾਨ ਦੀ ਲੜਾਈ ਚੱਲਦੀ ਹੈ, ਅਗਰ ਸ਼ੁਰੂ ਹੁੰਦੀ ਹੈ, ਤਾਂ ਉਸ ਮੌਕ ਡਰਿਲ ਦੇ ਜ਼ਰੀਏ ਤੁਹਾਨੂੰ ਵੀ ਜਾਗਰੂਕ ਕੀਤਾ ਜਾਵੇਗਾ ਔਰ ਬਚਿਆ ਕਿਵੇਂ ਜਾਏਗਾ ਅਗਰ ਤੁਸੀਂ ਘਰ ਦੇ ਵਿੱਚ ਬੈਠੇ ਹੋ। ਮੇਰੇ ਨਾਲ ਖਾਸ ਤੌਰ ਤੇ ਡਾਕਟਰ ਕਰਨਲ ਡੀ ਐਸ ਗਰੇਵਾਲ ਨੇ ਔਰ ਇਹ ਪੂਰੀ ਤਰ੍ਹਾਂ ਦੱਸਣਗੇ ਕਿ ਕਿਵੇਂ ਅਗਰ ਇੱਕਦਮ, ਕਿਉਂਕਿ ਸਾਇਰਨ ਵੱਜਦਾ, ਹੂਟਰ ਵੱਜਦਾ, ਵਿਸਲਾਂ ਵੱਜਦੀਆਂ ਨੇ, ਇਹਦਾ ਮਤਲਬ ਮੌਕ ਡਰਿਲ ਦੇ ਦੌਰਾਨ ਜਦੋਂ ਇਹ ਵੱਜਣਗੀਆਂ ਤਾਂ ਇਹਦਾ ਮਤਲਬ ਇਹ ਹੁੰਦਾ ਕਿ ਜੰਗ ਛਿੜ ਗਈ ਹੈ, ਕਿਵੇਂ ਬਚਣਾ। ਪਰ ਕੱਲ ਇੱਕ ਅਭਿਆਸ ਕੀਤਾ ਜਾਵੇਗਾ ਔਰ ਅਭਿਆਸ ਦੇ ਦੌਰਾਨ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਔਰ ਮੈਂ ਕਰਨਲ ਸਾਹਿਬ ਕੋਲ ਇਹ ਪੁੱਛਾਂਗਾ ਕਿ ਅਗਰ ਘਰ ਦੇ ਵਿੱਚ ਪਤਾ ਲੱਗੇ ਕਿ ਸਾਇਰਨ ਦੇ ਜ਼ਰੀਏ ਕਿ ਜੰਗ ਛਿੜ ਗਈ ਹੈ ਤਾਂ ਘਰ ਦੇ ਵਿੱਚ ਕਿਵੇਂ ਬਚਾਅ ਕੀਤਾ ਜਾਵੇ। ਕਰਨਲ ਸਾਹਿਬ, ਕਿਵੇਂ ਇਹ ਕੱਲ ਦੀ ਮੌਕ ਡਰਿਲ ਹੋਵੇਗੀ? ਵੀਹ ਥਾਵਾਂ ਤੇ ਪੂਰੇ ਦੇਸ਼ ਦੇ ਵਿੱਚ ਮੌਕ ਡਰਿਲ ਹੋਣ ਜਾ ਰਹੀ ਹੈ ਔਰ ਉੱਨੀ ਸੌ ਇਕਹੱਤਰ ਤੋਂ ਬਾਅਦ, ਉਸ ਉੱਨੀ ਸੌ ਇਕਹੱਤਰ ਤੇ ਇਕਾਹਠ ਦੇ ਵਿੱਚ ਮੌਕ ਡਰਿਲ ਕਿਵੇਂ ਹੋਈ ਸੀ?
ਉਸ ਵੇਲੇ ਤਾਂ ਉਹ ਜਿਵੇਂ ਪਿੰਡਾਂ 'ਚ ਕੱਚੇ ਘਰ ਸੀਗੇ, ਉਹ ਉਹਨਾਂ ਨੇ ਟੋਏ ਪੱਟੇ ਹੋਏ ਸੀਗੇ, ਭੱਜ ਕੇ ਵਿੱਚ ਛਾਲ ਮਾਰ ਦਿੰਦੇ ਸੀ, ਬਚ ਜਾਂਦੇ ਸੀਗੇ।
ਹੂੰ
ਅੱਜ ਕੱਲ੍ਹ ਤਾਂ ਇੱਥੇ ਕਿਤੇ ਹੈ ਹੀ ਨਹੀਂਗਾ। ਤੇ ਹੁਣ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਪੁਲਾਂ ਥੱਲੇ ਜਾਂ ਦੂਜੇ ਪਾਸੇ ਸਭ ਜਾ ਸਕਦੇ, ਬਹੁਤ ਜਗ੍ਹਾ ਹੈ। ਲੇਕਿਨ ਜੇ ਅਗਰ ਘਰ ਵੱਡੇ ਨੇ ਇਹੋ ਜਿਹੇ, ਤਾਂ ਸਭ ਤੋਂ ਪਹਿਲਾਂ ਜਿਵੇਂ ਹੈ, ਸਭ ਤੋਂ ਪਹਿਲਾਂ ਥੰਮਾਂ ਦੇ ਪਿੱਛੇ ਤੁਸੀਂ ਛੁਪ ਜਾਓ।
ਪੰਜਾਬ ਦੇ ਵਿੱਚ ਤਾਂ ਕਿਧਰੇ ਬੰਕਰ ਕਿਸੇ ਨੇ ਬਣਾਇਆ ਨਹੀਂ। ਅਗਰ ਅਗਰ ਇਸ ਘਰ ਦੇ ਵਿੱਚੋਂ ਅਗਰ ਪਤਾ ਲੱਗੇ ਕਿ ਜੰਗ ਛਿੜ ਗਈ ਹੈ, ਕਿਵੇਂ ਬਚਿਆ ਜਾ ਸਕਦਾ?
ਅੱਛਾ, ਮੈਂ ਤੁਹਾਨੂੰ ਦੱਸਾਂ, ਜਿਵੇਂ ਇੱਥੇ ਹੈ ਆ, ਹੁਣ ਆਉਣਾ, ਜਿਵੇਂ ਇੱਥੇ ਭੱਜ ਕੇ ਆਏ ਤੇ ਸਿੱਧਾ ਇਹਦੇ ਨਾਲ ਜੁੜ ਕੇ ਖੜੇ ਹੋ ਜਾਓ।
ਹਾਂ ਹਾਂ ਇਹ ਪਿਲਰ ਦੇ।
ਇੱਥੇ ਖਾਂ ਸਭ ਤੋਂ ਘੱਟ ਖਤਰਾ ਹੈ ਔਰ ਹਾਂ, ਇੱਥੇ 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 ਬਚਾ ਸਕਦਾ ਹੈ।
ਹਾਂ, ਜੇ ਉੱਪਰੋਂ ਕੋਈ ਹੋ ਜਾਵੇ ਤਾਂ ਇੱਥੇ ਬਚਿਆ ਜਾ ਸਕਦਾ? ਓਕੇ।
ਅੱਛਾ, ਹੁਣ ਜਾਂ ਦੂਜੇ ਇਹਦੇ ਥੱਲੇ ਆ ਜਾਓ,
ਹੂੰ ਹੂੰ
ਆ ਹੁਣ ਜਿਵੇਂ ਘਰ ਦੇ ਵਿੱਚ ਆਹ ਤੁਹਾਡੀਆਂ ਅਲਮਾਰੀਆਂ ਹੈਗੀਆਂ ਨੇ ਵੱਡੀਆਂ ਸਾਰੀਆਂ, ਇਹਦੇ ਅੰਦਰ ਵੜ ਜਾਓ, ਇਹਦੇ ਅੰਦਰ ਵੜ ਕੇ ਬਹਿ ਜਾਓ, ਅੰਦਰ ਛੁਪ ਕੇ ਤੁਹਾਡਾ ਬਚਾਅ ਹੈਗਾ।
ਹੂੰ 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 ਹਾਂ, ਇਹ ਇਹ ਬੰਕਰ ਟਾਈਪ।
ਆ ਬੰਕਰ ਹੀ ਹੋ ਗਿਆ, ਇਹ ਹੋ ਗਿਆ।
ਹਾਂ ਹਾਂ ਹਾਂ। ਹੂੰ
ਤੇ ਜੇ ਇਸੇ ਤਰ੍ਹਾਂ ਹੁਣ ਉਹ ਦੂਜੇ ਦੇ ਘਰ ਦੇ ਵਿੱਚ ਸਾਰੇ ਸਾਡੇ ਤਾਂ ਬਣੇ ਹੋਏ ਨੇ ਇਦਾਂ ਹੀ।
ਹੂੰ ਹੂੰ
ਆ ਹੁਣ ਇੱਧਰ ਹੈ, ਹੁਣ ਜਿਵੇਂ ਇੱਧਰ ਆ ਜਾਓ, ਹਰ ਦੇ ਹਰ ਇੱਕ ਤੁਹਾਡੇ ਸਾਰਿਆਂ ਦੇ ਵਿੱਚ ਅਲਮਾਰੀਆਂ ਹੈਗੀਆਂ, ਸਾਰਾ ਕੁਝ ਹੈ ਜਿਵੇਂ।
ਹੂੰ ਹੂੰ
ਹਾਂ, ਆ ਹੁਣ ਜਿਵੇਂ ਆਹ ਜਿਵੇਂ ਆਹ ਪੱਕਾ ਹੀ ਬਣਿਆ ਬਣਿਆ ਹੈ, ਇਹਦੇ ਅੰਦਰ ਬਹਿ ਜਾਓ ਆਰਾਮ ਨਾਲ।
ਹੂੰ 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 ਹੋਰ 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 ਕਿਸ ਤਰ੍ਹਾਂ ਦੀ ਜਗ੍ਹਾ ਤੇ ਇਹ ਜਿਸ ਤਰ੍ਹਾਂ ਦਾ ਟੇਬਲ ਹੈ, ਟੇਬਲ ਦੇ ਥੱਲੇ ਵੀ ਲੁਕਿਆ ਜਾ ਸਕਦਾ?
ਟੇਬਲ ਟੇਬਲ ਦੇ ਥੱਲੇ ਤਾਂ ਜੇ ਲੋਹੇ ਦਾ ਉਹ ਤੋਂ ਬਚਾ ਕੇ ਰੱਖ, ਜਿਵੇਂ ਲੱਕੜੀ ਦਾ, ਹੁਣ ਇਹਦੇ ਥੱਲੇ ਵੜ ਜਾਓ।
ਹੂੰ ਡਾਈਨਿੰਗ ਟੇਬਲ।
ਹਾਂ, ਬੱਚੇ ਵੀ ਸਾਰੇ ਇੱਕਦਮ ਹੀ ਵੜ ਜਾਓ ਇਹਦੇ ਥੱਲੇ ਵੜ ਜਾਓ।
ਹੂੰ ਹੂੰ ਪੂਰੀ ਤਰ੍ਹਾਂ ਤੇ ਬਹਿ ਸਕਦੇ ਹਾਂ।
ਹਾਂ,
ਅੱਛਾ ਕਰਨਲ ਸਾਹਿਬ, ਮੈਂ ਸੁਣਿਆ ਕਿ ਤੁਸੀਂ ਵੀ ਅਗਰ ਬੰਕਰ ਨਹੀਂ ਹੈ, ਕਿਉਂਕਿ ਤੁਸੀਂ ਤਾਂ ਐਡੇ ਵੱਡੇ ਅਫਸਰ ਕਰਨਲ ਰਹਿ ਚੁੱਕੇ ਹੋ, ਔਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੋਈ ਬਣਾਈ ਹੈ ਐਸੀ ਥਾਂ ਜਿਹੜੀ ਗੁਪਤ ਤਰੀਕੇ ਦੇ ਨਾਲ ਜਿੱਥੇ?
ਉਹ ਜਿਵੇਂ ਸਾਡੇ ਉੱਥੇ ਪਿੱਛੇ ਹੈ ਜੋ ਪਾਈਪਾਂ ਨੇ,
ਅੱਛਾ, ਤੁਸੀਂ ਪਾਈਪਾਂ, ਸੀਮਟ ਦੀਆਂ ਪਾਈਪਾਂ।
ਕਰਦੇ ਹਾਂ ਸੀਮੈਂਟ ਦਾ
ਹਾਂ ਹਾਂ। ਸੋ ਸੀਮਟ ਦੀਆਂ ਪਾਈਪਾਂ ਜਿਹੜੀਆਂ ਨੇ ਇਹ ਕਰਨਲ ਸਾਹਿਬ ਨੇ ਆਪਣੀ ਕੋਠੀ ਦੇ ਬਿਲਕੁਲ ਬਾਹਰ ਬਣਾਈਆਂ ਹੋਈਆਂ ਨੇ। ਸੋ ਕੱਲ ਮੌਕ ਡਰਿਲ ਹੈ ਔਰ ਮੌਕ ਡਰਿਲ ਤੋਂ ਪਹਿਲੇ ਜਿਹੜੀਆਂ ਤਿਆਰੀਆਂ ਅਸੀਂ ਇੱਕ ਘਰ ਦੇ ਵਿੱਚ ਜਿਹੜੇ ਕਰਨਲ ਡਾਕਟਰ ਡੀ ਐਸ ਗਰੇਵਾਲ ਉਹ ਦੱਸ ਰਹੇ ਨੇ ਕਿ ਕਿਵੇਂ ਬਚਿਆ ਜਾ ਸਕਦਾ ਹੈ। ਜਦੋਂ ਮੌਕ ਡਰਿਲ ਹੁੰਦੀ ਹੈ, ਉਹ ਇੱਕ ਅਭਿਆਸ ਦੇ ਦੌਰਾਨ ਲੋਕਾਂ ਨੂੰ ਜਾਗਰੂਕ ਤਾਂ ਕੀਤਾ ਜਾਂਦਾ ਔਰ ਜਿਹੜੇ ਫੌਜੀ ਦਸਤੇ ਨੇ ਉਹ ਆਪਣੀਆਂ ਤਿਆਰੀਆਂ ਵੀ ਕਰਦੇ ਨੇ, ਲੋਕਲ ਪ੍ਰਸ਼ਾਸਨ ਕਰਦਾ। ਪਰ ਉਸ ਤੋਂ ਪਹਿਲੇ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਤੁਸੀਂ ਅਗਰ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਛਿੜਦੀ ਹੈ ਤਾਂ ਕਿਵੇਂ ਬਚਿਆ ਜਾ ਸਕਦਾ ਘਰ ਦੇ ਵਿੱਚ। ਇਹ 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 ਸੀਮਟ ਦੀਆਂ ਪਾਈਪਾਂ ਨੇ।
ਥੋੜਾ ਠੀਕ ਕਰਕੇ, ਇਹ ਕਾਫੀ ਚਿਰ ਪਹਿਲਾਂ ਦੀ ਰੱਖੀਆਂ ਹੋਈਆਂ ਨੇ, ਇਹ ਕੰਮ ਆਉਂਦੀ।
ਅੱਛਾ, ਇਹ ਕਦੋਂ ਰੱਖੀਆਂ ਸੀ? ਇਹੀ ਇਸੇ ਕਾਰਨ।
ਹਾਂ, ਇਸਤੇਮਾਲ
ਤੇ ਇਹ ਕਿੰਨੀਆਂ ਪਾਈਪਾਂ ਨੇ, ਕਿੰਨਾ ਡੂੰਘਾ ਹੈ ਥੱਲੇ, ਇਹ ਕਿੰਨੇ ਬੰਦੇ ਆ ਸਕਦੇ ਇਹਦੇ 'ਚ?
ਛੇ ਚਾਰ ਬੰਦੇ ਆ ਸਕਦੇ ਆਰਾਮ ਨਾਲ।
ਅੱਛਾ, ਇਹ ਪੂਰਾ ਉੱਥੋਂ ਤੱਕ ਹੈ।
ਹਾਂਜੀ ਹਾਂਜੀ
ਹੋਰ ਹੋਰ ਗਰੇਵਾਲ ਸਾਹਿਬ, ਇਹ ਜਿਹੜੀ
ਹਾਂਜੀ। ਅੱਛਾ, ਦੂਜਾ ਨਹੀਂ ਤਾਂ ਫਿਰ ਖੁੱਲੇ 'ਚ ਆ ਜਾਓ, ਇੱਥੇ ਇੱਥੇ ਖੜੇ ਹੋ ਜਾਓ ਖੁੱਲੇ 'ਚ।
ਹਾਂ ਹਾਂ, ਖੁੱਲੇ 'ਚ।
ਉਹ ਹਾਂ, ਮੈਨੂੰ ਹਾਲੇ ਵੀ ਯਾਦ ਹੈ ਪਾਕਿਸਤਾਨ 'ਚ ਇਕਹੱਤਰ 'ਚ ਲੜਾਈ ਹੁੰਦੀ, ਬੰਬ ਡਿੱਗਦੇ ਸੀਗੇ, ਜਦ ਬੰਕਰ ਬੰਕਰ ਤੋਂ ਅਸੀਂ ਪਾਸੇ ਹੋ ਜਾਂਦੇ ਸੀ, ਦਰਖਤ ਥੱਲੇ ਆਰਾਮ ਨਾਲ ਬਹਿ ਜਾਣਾ, ਬੰਬ ਕੋਈ ਉੱਧਰ ਡਿੱਗਣਾ ਕੋਈ ਉੱਧਰ, ਸਾਨੂੰ ਨੁਕਸਾਨ ਨਹੀਂ ਹੋਇਆ।
ਹਾਂ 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 ਹਾਂ। ਹੂੰ। ਅੱਛਾ, ਜਿਹੜੀ ਕੱਲ ਮੌਕ ਡਰਿਲ ਹੋਵੇਗੀ, ਤੁਹਾਡੇ ਕੋਲ ਕੋਈ ਜਾਣਕਾਰੀ ਹੈ ਕਿ ਕਿਵੇਂ ਇਹ ਇਹ ਇਸ ਨੂੰ ਕੀਤਾ ਜਾਵੇਗਾ, ਕਿਵੇਂ ਲੋਕਲ ਪ੍ਰਸ਼ਾਸਨ ਤੇ ਆਰਮੀ ਵੱਲੋਂ?
ਲੋਕਾਂ ਨੂੰ ਇਹੀ ਜਾਣਕਾਰੀ ਦੇਣੀ ਹੈ, ਇੱਕ ਤਾਂ ਸਿਵਲ ਡਿਫੈਂਸ ਵਾਲਿਆਂ ਨੇ ਦੇਣੀ ਹੁੰਦੀ ਹੈ, ਦੂਸਰੀ ਆਰਮੀ ਦੇ ਰਿਪਰੈਜ਼ੈਂਟੇਟਿਵ ਹੈ, ਬਾਕੀ ਪੁਲਿਸ ਵੀ ਰਾਤ ਦੱਸਣਗੇ ਸਾਰਾ ਕੁਝ।
ਹੂੰ
ਸਾਰੀ ਜਦੋਂ ਆਪਣੀ ਆਪਣੀ ਜ਼ਿੰਮੇਵਾਰੀ ਹੈ, ਮੂਹਰੇ ਹੋ ਕੇ ਸਾਰਾ ਕੁਝ ਦੱਸਣਗੇ। ਇਹ ਐਕਚੁਅਲੀ ਸਿਵਲ ਡਿਫੈਂਸ ਨੇ ਤਾਂ ਦੇਖੋ ਮੈਡੀਕਲ ਵਾਲਿਆਂ ਨੇ, ਉਹਨਾਂ ਨੇ ਵੀ ਕੰਮ ਕਰਨਾ ਹੁੰਦਾ ਵੀ ਅਗਰ ਜ਼ਖਮੀ ਹੋ ਗਿਆ ਤਾਂ ਉਹਨੂੰ ਕਿਵੇਂ ਟ੍ਰੀਟਮੈਂਟ ਕਿਨਾ। ਹੁਣ ਉੱਪਰ ਬੰਬ ਆ ਕੇ ਡਰ ਕੇ ਡਿੱਗ ਪਿਆ, ਉਹਨੂੰ ਬੇਹੋਸ਼ ਹੋ ਗਿਆ, ਉਹਨੂੰ ਕਿਵੇਂ
ਅੱਛਾ, ਲੋਕ ਵੀ ਅੱਗੇ, ਵਿਦਿਆਰਥੀ ਵਰਗ ਹੈ, ਸਾਰੇ ਵਿੱਚ ਹੀ।
ਹੋਸ਼ ਹੋਸ਼ ਕਿਵੇਂ ਲਿਆਉਣਾ, ਉਹ ਉਹ ਵੀ ਸਾਰੀ ਡਰਿੱਲਾਂ ਨੇ ਜਿਹਦੀਆਂ ਮੈਡੀਕਲ ਏਡ ਹੈ, ਲੈ ਕੇ ਕਿਵੇਂ ਜਾਣਾ, ਸਟ੍ਰੈਚਰ ਕਿਵੇਂ ਬਣਾਉਣੇ ਆ, ਉਹ ਚਾਦਰਾਂ ਦੇ ਸਟ੍ਰੈਚਰ ਬਣ ਜਾਂਦੇ ਆ।
ਹਾਂ।
ਉਹ ਸਾਰਾ ਕੁਝ ਜੋ ਹੈ ਉਹ ਸਾਰੀਆਂ ਰਿਹਰਸਲ ਦੇ ਵਿੱਚ ਹੋਣਾ ਚਾਹੀਦਾ ਸਾਰਾ ਕੁਝ ਹੀ।
ਉੱਨੀ ਸੌ ਇਕਹੱਤਰ ਤੇ ਇਕਾਹਠ ਦੇ ਵਿੱਚ ਜਿਹੜੀ ਤੁਸੀਂ ਤੁਸੀਂ ਆਖਦੇ ਹੋ, ਉਦੋਂ ਪੈਂਹਠ ਚਾਹੋ, ਉਸ ਵੇਲੇ ਤੇ ਹੁਣ 'ਚ ਕੀ ਫਰਕ ਹੋਊਗਾ? ਕਿਉਂਕਿ ਹੁਣ ਤਾਂ
ਉਹ ਨਹੀਂ ਦਿੰਦੇ ਲੋਕਾਂ ਨੂੰ ਇੰਨੇ ਜੋ ਹੈ ਨਾ ਨੌਲੇਜੇਬਲ ਨਹੀਂ ਸੀਗੇ, ਨਾ ਇੰਨਾ ਜ਼ਿਆਦਾ ਖਤਰਾ ਵੀ ਸੀਗਾ, ਕਿਉਂਕਿ ਉਹ ਮੈਨੂੰ ਪਤਾ ਹਲਵਾਰੇ ਦੇ ਇਰਦ ਗਿਰਦ ਹੈ, ਜਿਵੇਂ ਟੈਰਰਿਸਟਾਂ ਨੇ ਉਤਾਰਤੇ ਸੀਗੇ, ਤਾਂ ਲੇਡੀਜ਼ ਇੰਨੀਆਂ ਐਕਟਿਵ ਸੀਗੀਆਂ ਉਦੋਂ, ਸਾਰਿਆਂ ਨੂੰ ਅਵੇਅਰਨੈਸ ਸੀਗੀ। ਅਵੇਅਰਨੈਸ ਬਹੁਤ ਜ਼ਰੂਰੀ ਹੁੰਦੀ ਹੈ। ਉਹ ਮੈਨੂੰ ਹਾਲੇ ਯਾਦ ਹੈ, ਇੱਕ ਲੇਡੀ ਨੇ ਦੁੱਧ ਚੋਂਦੀ ਚੋਂਦੀ ਉੱਥੇ ਆ ਕੇ ਡਿੱਗਿਆ, ਜਦ ਟੈਰਰਿਸਟ ਨੇ ਬਕਟ ਮਾਰ ਕੇ ਹੀ ਉਹਦਾ ਸਿਰ ਪਾੜਤਾ ਸੀਗਾ, ਉੱਥੇ ਮਾਰਤਾ ਸੀਗਾ। ਤਾਂ ਲੋਕ ਲੋਕਾਂ ਨੂੰ ਹਮੇਸ਼ਾ ਦਲੇਰ ਹੋਣਾ ਚਾਹੀਦਾ, ਡਰਨਾ ਨਹੀਂ ਚਾਹੀਦਾ ਕਿ ਹਾਂ ਬਾਹਰ ਦੇ ਬੰਦੇ ਆ ਗਏ ਜਾਂ ਕੋਈ ਹੋਏ। ਉਹਨਾਂ ਨੂੰ ਹਮੇਸ਼ਾ ਟੋਟਲੀ ਆਪਣਾ ਜੋ ਹੈ ਦੇਸ਼ ਦਾ ਖਿਆਲ ਰੱਖਣਾ ਚਾਹੀਦਾ, ਲੋਕਾਂ ਦਾ ਖਿਆਲ ਕਰਨਾ, ਆਪਣਾ ਖਿਆਲ ਰੱਖਣਾ ਚਾਹੀਦਾ ਔਰ ਅਲਾਰਮ ਇੱਕਦਮ ਕਰ ਦੇਣਾ ਚਾਹੀਦਾ। ਅਲਾਰਮ ਦਾ ਸਭ ਤੋਂ ਦੇਖੋ, ਇਹ ਇਕੱਲਾ ਇਹ ਜਿਹੜਾ ਘੁੱਗੂ ਵੱਜਦਾ ਉਹ ਹੀ ਨਹੀਂ ਹੋਣਾ ਚਾਹੀਦਾ, ਵਿਸਲਾਂ ਵੀ ਹੋਣੀਆਂ ਚਾਹੀਦੀਆਂ ਲੋਕਾਂ ਕੋਲੇ।
ਅੱਛਾ, ਲੜਾਈ ਛਿੜੇਗੀ ਕਿ ਨਹੀਂ? ਕੀ ਕਿੰਨੇ ਚਾਂਸ ਹੈ?
ਲੜਾਈ ਪੂਰੇ ਜਿਸ ਲੈਵਲ ਦੇ ਉੱਤੇ ਕਹਿ ਰਹੇ ਉਸ ਹਿਸਾਬ ਤੇ ਤਾਂ ਪੋਸੀਬਿਲਿਟੀ ਨਹੀਂ ਹੈ। ਵੱਡੇ ਲੈਵਲ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਹੋਏਗੀ।
ਟੁਕੜਿਆਂ ਵਿੱਚ ਹੋਏਗੀ।
ਦਸ ਪਰਸੈਂਟ ਨਹੀਂ, ਕੁਛ ਤਾਂ ਕੁਛ ਤਾਂ ਹੋਏਗਾ ਹੀ ਨਾ। ਖਾਸ ਕਰਕੇ ਜਿਵੇਂ ਮੋਦੀ ਜੀ ਨੇ ਹੁਕਮ ਦਿੱਤਾ ਕਿ ਜੋ ਟੈਰਰਿਸਟ ਖਤਮ ਕਰਨੇ ਹੈ ਉਹ ਤਾਂ ਕਰਨੇ ਹੀ ਹਨ, ਉਹਦੇ ਬਿਨਾਂ ਕੋਈ ਚਾਰਾ ਨਹੀਂ ਹੈ। ਨਹੀਂ ਤਾਂ ਨਹੀਂ ਤਾਂ ਫਿਰ ਰੋਜ਼ ਇਹੀ ਕੰਮ ਚੱਲਦਾ ਰਹੇਗਾ। ਉਹ ਤਾਂ ਹੁਣ ਕਰ ਕਰਨਾ ਹੀ ਹੈ, ਉਹ ਹੁਣ ਕਿਵੇਂ ਕਰਨਾ ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਨਾ। ਤੇ ਉਹ ਸਾਰੀਆਂ ਪਲਾਨਾਂ ਪਲੂਨਾਂ ਤਾਂ ਹੈਗੀਆਂ ਨੇ, ਉਹ ਲੋਕੀ ਵੀ ਕਿਆ ਕਿਆ ਸਾਰੀ ਕਰਦੇ ਆ। ਪਾਕਿਸਤਾਨ ਵੀ ਜਿਵੇਂ ਚੀਨ ਨੂੰ ਕਹਿੰਦਾ ਭਾਈ ਤੂੰ ਵੀ ਆ ਜਾ, ਸਾਡੇ ਤੇ ਖਤਰਾ ਹੋ ਗਿਆ। ਜਿਵੇਂ ਹੁਣ ਉੱਪਰ ਵਾਲਾ ਸਿਆਚਨ ਤੋਂ, ਸੌਰੀ, ਦੂਸਰੇ ਦਾ ਸਿਆਚਨ ਦੇ ਨਾਲ ਸਾਹਮਣੇ ਜੋ ਉਹਨਾਂ ਦਾ ਬਾਲਟਿਸਤਾਨ ਦਾ ਏਰੀਆ, ਉਹ ਕੁਛ ਚਾਈਨਾ ਨੂੰ ਦਿੱਤਾ ਹੋਇਆ ਸੀਗਾ। ਹੁਣ ਚਾਈਨਾ ਨੂੰ ਵੀ ਖਤਰਾ ਲੱਗਿਆ ਵੀ ਕਿਤੇ ਲੈ ਨਾ ਜਾਣ। ਉਹ ਇਹੋ ਜਿਹੇ ਮਤਲਬ ਹੁੰਦਾ, ਉਹਨਾਂ ਨੇ ਫਿਰ ਆਪਣੀਆਂ ਐਕਸਰਸਾਈਜ਼ਾਂ ਸ਼ੁਰੂ ਕੀਤੀਆਂ ਹੋਈਆਂ ਨੇ। ਉਹ ਸਾਵਧਾਨ ਹੋ ਜਾਂਦੇ ਖਾਮ ਖਾ ਵੀ ਇੱਥੇ ਨਾ ਆ ਜਾਏ, ਉੱਥੇ ਨਾ ਆ ਜਾਏ।
ਅੱਛਾ, ਇੱਕਦਮ ਜਦੋਂ ਇਹ ਸਾਇਰਨ ਵੱਜਣਗੇ, ਵਿਸਲਾਂ ਵੱਜਣਗੀਆਂ, ਇੱਕਦਮ ਉਹ ਇੰਡੀਕੇਸ਼ਨ ਹੋਊਗਾ ਕਿ ਕੋਈ ਦੁਸ਼ਮਣ ਦੇਸ਼ ਦਾ ਜਹਾਜ਼ ਆ ਗਿਆ ਏਰੀਏ ਦੇ ਵਿੱਚ।
ਇਹ ਹੁਣ ਸਾਇਰਨ ਹੀ ਵੱਜਣਗੇ, ਸਾਇਰਨ ਹੀ ਵੱਜਣਗੇ ਜਿਨ੍ਹਾਂ ਦੇ ਉੱਤੋਂ ਲੋਕਾਂ ਨੇ ਆਪਣੀ ਆਪਣੀ ਥਾਂ ਜਾਣਾ ਔਰ ਛੁਪਣਾ ਜਾਂ ਕਰਨਾ, ਸਾਰਾ ਕੁਝ ਪ੍ਰੀਕਾਸ਼ਨ ਲੈਣੇ ਆ। ਜੋ ਸਿਵਲ ਡਿਫੈਂਸ ਆ ਉਹ ਐਕਸਰਸਾਈਜ਼ ਕਰਕੇ, ਡਰਾਮੇ ਕਰਕੇ ਦਿਖਾਉਣਾ ਚਾਹੀਦਾ ਉਹਨਾਂ ਨੂੰ ਸਾਰੀਆਂ ਡਰਿੱਲਾਂ, ਚਾਹੇ ਫੌਜੀ ਹੋਣ ਚਾਹੇ ਸਿਵਲ ਡਿਫੈਂਸ ਵਾਲੇ ਹੋਣ, ਉਹਨਾਂ ਨੂੰ ਸਾਰੀਆਂ ਡਰਿੱਲਾਂ ਵੀ ਅਗਰ ਆ ਜ਼ਖਮੀ ਹੋ ਗਿਆ ਤੇ ਕਿਵੇਂ ਲੈ ਕੇ ਜਾਣਾ, ਆ ਫਸਟ ਏਡ ਤਕਰੀਬਨ ਸਾਰਿਆਂ ਕੋਲੇ ਹੋਣਾ ਚਾਹੀਦਾ ਨੇੜੇ ਨੇੜੇ ਜਾਂ ਮੁਹੱਈਆ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ, ਤੇ ਉਹ ਜੋ ਹੈ ਕਿਵੇਂ ਉਹਦਾ ਇਸਤੇਮਾਲ ਕਰਨਾ ਫਸਟ ਏਡ ਦਾ ਵੀ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਫਸਟ ਏਡ ਵੀ ਜਾਣਾ। ਔਰ ਤੀਸਰਾ ਅਗਰ ਛੁਪਣਾ ਹੈ ਤਾਂ ਉਹ ਕਿਵੇਂ ਛੁਪਣਾ, ਉਹ ਵੀ ਉਹਨਾਂ ਨੇ ਰਿਹਰਸਲ ਦਿਖਾਉਣੀ ਹੈ।
ਤੁਸੀਂ ਪੁਲਾਂ ਦੀ ਗੱਲ ਕੀਤੀ, ਜਿਹੜੇ ਫਲਾਈਓਵਰ ਹੈ, ਜਿਹੜੇ ਜਿਹੜੇ ਬੇਸਮੈਂਟ ਦੇ ਵਿੱਚ, ਕਿਉਂਕਿ ਜਦੋਂ ਫਲਾਈਓਵਰ ਤੋਂ ਥੱਲੇ ਨਿਕਲਦੇ ਆ ਉਹ ਉਹ ਵੀ ਇਸਤੇਮਾਲ ਕਰ ਸਕਦਾ ਕੋਈ ਆਮ ਜਨਤਾ, ਜਦੋਂ ਗੱਡੀਆਂ ਉੱਥੇ ਖੜੀਆਂ ਕਰ ਦੇਵੇ ਇੱਕਦਮ।
ਉਹ ਉਹ ਤਾਂ ਸਭ ਤੋਂ ਵੱਡਾ ਸੋਰਸ ਹੈ, ਸਭ ਤੋਂ ਵੱਡਾ ਸੋਰਸ ਹੈ। ਗੱਡੀਆਂ ਨੂੰ ਗੱਡੀਆਂ ਦਾ ਨਹੀਂ ਸੋਚੀਦਾ ਹੁੰਦਾ, ਬੰਦਿਆਂ ਦਾ ਸੋਚੀਦਾ ਹੁੰਦਾ। ਪਰ ਲੜਾਈ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਾਇੋਰਟੀ ਬੰਦਿਆਂ ਦੀ ਹੁੰਦੀ ਹੈ।
ਉਹ ਹੁਣ ਜੋ ਥੱਲੇ ਜਿਵੇਂ ਹੈ, ਜਿਵੇਂ ਸੀ ਯੂਕਰੇਨ ਨੇ ਇਹੀ ਕੀਤਾ ਹੋਇਆ, ਥੱਲੇ ਜਿੰਨਾ ਵੀ ਖੁਦਾਈ ਹੋਈ ਸੀ ਉਹਦੇ ਸਾਰੇ ਚਲੇ ਜਾਂਦੇ ਸੀਗੇ ਆਪਣੇ, ਕੋਈ ਨੁਕਸਾਨ ਨਹੀਂ ਸੀ ਹੁੰਦਾ। ਤੇ ਆਪਣੇ ਵੀ ਬੰਦੇ ਜਿਹਨੇ ਜਿੰਨੇ ਇੰਨਾ ਜ਼ਿਆਦਾ ਹੈ ਪੁਲ ਹੈਗੇ ਆਪਣੇ, ਉਹਨਾਂ ਦਾ ਇਸਤੇਮਾਲ ਦੇਖੋ, ਉੱਥੋਂ ਲੈ ਲਓ ਹੁਣ ਜਗਰਾਉਂ ਰੋਡ ਤੋਂ ਚੱਲਿਆ ਹੋਇਆ ਨਾ ਸਾਰਾ ਪੁਲ, ਉੱਥੇ ਜਾ ਕੇ ਬਣਿਆ ਹੋਇਆ, ਉਹ ਸਾਰਾ ਫਿੱਟ ਹੈ।
ਉਹਨਾਂ ਪੁਲਾਂ ਦਾ ਇਸਤੇਮਾਲ ਹੋ ਸਕਦਾ। ਹੂੰ ਪੁਲਾਂ ਦੇ ਉੱਤੇ ਜਦੋਂ ਬੰਬਾਰੀ, ਉਹ ਪੁਲ ਨਹੀਂ?
ਉੱਪਰ ਨੇ ਉਹ ਐਡੇ ਤਕੜੇ ਪੁਲ ਹੈ, ਉਹਨਾਂ ਨੂੰ ਨੁਕਸਾਨ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਆ ਹੁਣ ਜਿਹੜੇ ਦੂਜੇ ਪੁਲ ਆ, ਆਹ ਦੋ ਦੋ ਤਿੰਨ ਪੁਲ ਹੋਰ ਬਣੇ ਹੋਏ ਨੇ, ਇਹ ਸਾਰੇ ਪੁਲਾਂ ਦਾ ਇਸਤੇਮਾਲ ਹੋ ਸਕਦਾ ਜਿੱਥੇ ਵੀ ਹੈ। ਵੱਡਾ ਪੁਲ ਆ ਜਿਵੇਂ ਬੱਸ ਅੱਡੇ ਦੇ ਨਾਲ ਦਾ ਹੈ, ਇਹਨਾਂ ਸਾਲਾਂ ਦੇ ਥੱਲੇ ਜੋ ਹੈ ਨਾ, ਉਹਨੂੰ ਉਸ ਇਲਾਕੇ ਨੂੰ ਸੇਫ ਸਮਝਣਾ ਚਾਹੀਦਾ।
ਅੱਛਾ, ਸਾਡੀ ਇੱਕ ਜ਼ਿੰਮੇਵਾਰੀ ਹੈ ਕਿਉਂਕਿ ਮੀਡੀਆ ਤੇ ਲਗਾਤਾਰ ਇਹ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਚੱਲ ਰਿਹਾ, ਅਸੀਂ ਲਗਾਤਾਰ ਖਬਰਾਂ ਦਿਖਾ ਰਹੇ ਹਾਂ। ਤੁਸੀਂ ਇੱਕ ਐਜ਼ ਅ ਕਰਨਲ ਕੀ ਮੈਸੇਜ ਦੋਗੇ ਲੋਕਾਂ ਨੂੰ, ਲੋਕ ਪੈਨਿਕ ਨਾ ਹੋਣ?
ਨਹੀਂ, ਡਰਨ ਦਾ ਮਤਲਬ ਹੀ ਕੋਈ ਨਹੀਂ, ਪੈਨਿਕ ਹੋਣ ਦਾ ਮਤਲਬ ਹੀ ਕੋਈ ਨਹੀਂ। ਇਹਨਾਂ ਨੂੰ ਤਾਂ ਉਹ ਕੋਈ ਸਮਝਣਾ ਨਹੀਂ ਚਾਹੀਦਾ ਕਿ ਡਰ ਹੈ, ਡਰ ਵੀ ਕੋਈ ਚੀਜ਼ ਹੈ। ਇੰਨੀਆਂ ਤਾਂ ਲੜਾਈਆਂ ਦੇਖ ਲਈਆਂ, ਪੰਜਾਬੀ ਲੜਾਈ ਦੇਖਦੇ ਆ ਨਾ ਸਾਰੇ, ਪੰਜਾਬੀਆਂ ਨੂੰ ਡਰ ਦਾ ਮਤਲਬ ਕੀ ਆ ਸੀ? ਇੱਥੇ ਜਾਂ ਤਾਂ ਉਹਨਾਂ ਦਾ ਪਹੁੰਚਣ ਦਾ ਕੋਈ ਸੰਭਾਵਨਾ ਨਹੀਂ ਹੈ, ਜੇ ਆਉਣ ਤਾਂ ਪੰਜਾਬੀਆਂ ਨੇ ਕੁੱਟ ਕੇ ਮਾਰ ਦੇਣਾ, ਪੰਜਾਬੀਆਂ ਨੇ ਕੁੱਟ ਕੇ ਮਾਰ ਦੇਣੇ ਸਾਰੇ, ਇੱਦਾਂ ਫਿਕਰ ਨਾ ਕਰੋ ਤੁਸੀਂ, ਪੰਜਾਬੀ ਬੜੇ ਤਕੜੇ।
ਪੰਜਾਬ ਪੂਰਾ ਬਾਰਡਰ ਏਰੀਆ ਪਾਕਿਸਤਾਨ।
ਮੈਂ ਬਾਰਡਰ ਤੇ ਦੇਖਦਾ ਰਿਹਾ ਕੀ ਕਰਦੇ ਹੁੰਦੇ ਸੀ ਇਹ, ਜਦੋਂ ਹੱਲਾ ਬਣਾਉਂਦੇ ਜਾਂਦੇ ਹੁੰਦੇ ਸਾਡੇ ਸਿੱਖ ਰੈਜੀਮੈਂਟ ਜਾਂ ਦੂਜੀ ਰੈਜੀਮੈਂਟ, ਉਹ ਪਿੰਡੋਂ ਵਾਲੇ ਵੀ ਤੁਰ ਪੈਂਦੇ ਸੀ ਨਾਲ ਹੀ।
ਅੱਛਾ,
ਹਾਂ, ਬੜੇ ਬਲੇਰ ਨੇ, ਬੜੇ ਤਕੜੇ ਬੰਦੇ ਬੰਦੇ ਇਹ ਇਹ ਜਿਹੜੇ ਇਹਨਾਂ ਨੂੰ ਘੱਟ ਨਾ ਸਮਝੋ, ਤੇ ਇਹ ਇਹਨਾਂ ਨੂੰ ਨਾਲ ਰੱਖੋਗੇ, ਪਿਆਰ ਦਿਓਗੇ, ਇੱਜ਼ਤ ਦਿਓਗੇ, ਸਤਿਕਾਰ ਦਿਓਗੇ, ਸਭ ਜੋ ਹੈ ਪੰਜਾਬ ਜਿੱਤ ਕੇ ਰਹੇਗਾ।
ਸੋ ਕੱਲ ਮੌਕ ਡਰਿਲ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹ ਥੋੜਾ ਜਿਹਾ ਅਸੀਂ ਕਿਉਂਕਿ ਡੀਐਸ ਗਰੇਵਾਲ ਇਹ ਫੌਜ ਦੇ ਕਰਨਲ ਨੇ, ਔਰ ਘਰ ਦੇ ਵਿੱਚ ਕਿਵੇਂ ਛੁਪਿਆ ਜਾ ਸਕਦਾ, ਕਿਉਂਕਿ ਲੜਾਈ ਦੇ ਜਿਹੜੇ ਚਾਂਸ ਹੈ ਉਹ ਘੱਟ ਹੈ, ਪਰ ਇਸ ਤੋਂ ਪਹਿਲੇ ਅਭਿਆਸ ਕੱਲ ਪੂਰੇ ਦੇਸ਼ ਦੇ ਵਿੱਚ ਕੀਤਾ ਜਾਏਗਾ। ਪੰਜਾਬ ਦੇ ਵਿੱਚ ਵੀਹ ਥਾਵਾਂ ਤੇ ਇਹ ਅਭਿਆਸ ਹੈ, ਲੁਧਿਆਣਾ ਖਾਸ ਕਰ, ਅੰਮ੍ਰਿਤਸਰ ਖਾਸ ਕਰ, ਜਲੰਧਰ, ਔਰ ਮੌਕ ਡਰਿਲ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਅਗਰ ਪਾਕਿਸਤਾਨ ਵੱਲੋਂ ਅਟੈਕ ਹੁੰਦਾ ਤਾਂ ਸਭ ਤੋਂ ਪਹਿਲੇ, ਕਿਉਂਕਿ ਪੰਜਾਬ ਨੇੜੇ ਹੈ, ਬਾਰਡਰ ਏਰੀਆ, ਤਾਂ ਕਿਵੇਂ ਬਚਣਾ ਤੁਸੀਂ ਘਰ ਦੇ ਵਿੱਚ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।